ਅਜੇ ਵਿਰੋਧ ਹੋਇਆ ਨਹੀਂ ਹੈ ਅਜੇ ਤਾਂ ਟ੍ਰੇਲਰ ਹੈ ਅਜੇ ਤਾਂ ਅੱਗੇ-ਅੱਗੇ ਵੇਖਣਗੇ ਬੀਜੇਪੀ ਨੇ ਸਾਡੇ ਪੰਜਾਬ ਦੇ ਲੋਕਾਂ ਦੇ ਨਾਲ ਜਿਸ ਪ੍ਰਕਾਰ ਦਾ ਵਿਤਕਰਾ ਕੀਤਾ ਸਾਨੂੰ ਪੱਗਾਂ ਵਾਲਿਆਂ ਨੂੰ ਖਾਲਿਸਤਾਨੀ ਬਣਾਤਾ ਹੈ ਜਿਸ ਪ੍ਰਕਾਰ ਦਾ ਦੇਸ਼ ਦੇ ਆਂਦਾ ਤੇ ਨਾਲ ਅਨਿਆਇ ਕੀਤਾ ਹੈ ਜਿਸ ਪ੍ਰਕਾਰ ਕਿਸਾਨ ਨidhi ਯੋਜਨਾ ਦੇ ਤਹਿਤ 18 ਲੱਖ ਲੋਕਾਂ ਦੇ ਅਕਾਊਂਟ ਬੰਦ ਕਰ ਦਿੱਤੇ ਸੋ ਹਜੇ ਵਿਰੋਧ ਹੋਇਆ ਨਹੀਂ ਹੈ ਜਾਖੜ ਸਾਹਿਬ ਦਾ ਹਜੇ ਹੋਣਾ ਹੈ ਔਰ ਜਾਖੜ ਸਾਹਿਬ ਕੋਈ ਕਮਜ਼ੋਰ ਨਹੀਂ ਹੁੰਦਾ ਕਿਸੇ ਨੂੰ ਕਮਜ਼ੋਰ ਨਾ ਸਮਝੋ ਕਈ ਵਾਰੀ ਇਹ ਹੋ ਜਾਂਦਾ ਹੈ ਕਿ ਭਲੇਖਾ ਜਾਂ ਪੈ ਜਾਂਦਾ ਹੈ ਬੰਦੇ ਨੂੰ ਜਿਹੜੇ ਪੁਰਾਣੇ ਵੱਡੇ ਬੰਦੇ ਹਨ ਜਿਨ੍ਹਾਂ ਕੋਲੇ ਬਹੁਤ ਬੇਸ਼ਮਾਰ ਧਨ ਦੌਲਤ ਪੈਸਾ ਪਦਾਰਤ ਹੁੰਦਾ ਹੈ ਉਹ ਫਿਰ ਦੂਜਿਆਂ ਨੂੰ ਐਵੇਂ ਹੀ ਸਮਝਦੇ ਹੈ ਸੋ ਅਜਕੜ ਕੋਈ ਐਵੇਂ ਨਹੀਂ ਹੈ ਹਰ ਬੰਦੇ ਚ ਡੰਮ ਵਾਲਾ ਬੰਦਾ ਹੁੰਦਾ ਹੈ ਰਿਕਸ਼ੀ ਵਾਲੇ ਨਾ ਵੀ ਯੱਬ ਪਾ ਲਈਏ ਨਾ ਕਈ ਵਾਰੀ ਫਿਰ ਉਹ ਫੇਰ ਪਤਾ ਲੱਗਦਾ ਵੀ ਅਗਲਾ ਰਿਕਸ਼ੀ ਵਾਲਾ ਕਮਜ਼ੋਰ ਹੈ ਕਿ ਨਹੀਂ ਕਮਜ਼ੋਰ ਸੋ ਮੇਰੀ ਬੇਨਤੀ ਹੈ ਹਰਜੀਤਾ ਬੀਜੇਪੀ ਦਾ ਵਿਰੋਧ ਹੋਣਾ ਹੈ ਔਰ ਜਾਖੜ ਸਾਹਿਬ ਨੂੰ ਅਗਵਾਈ ਕਰਨੀ ਚਾਹੀਦੀ ਸੀ ਪੰਜਾਬ ਦੇ ਕਿਸਾਨਾਂ ਦੀ ਪੰਜਾਬ ਦੇ ਆਂਦਾਤਾ ਦੀ ਅਗਵਾਈ ਕਰਨੀ ਚਾਹੀਦੀ ਸੀ ਹਾਲਾਂਕਿ ਜਾਖੜ ਸਾਹਿਬ ਦਾ ਪੂਰਨ ਜੋਰ ਲੱਗਿਆ ਪਿਆ ਹੈ ਅਕਾਲੀ ਦਲ ਦਾ ਤੇ ਬੀਜੇਪੀ ਦਾ ਸਮਝੌਤਾ ਕਰਾਉਂ ਕਿਉਂਕਿ ਜਾਖੜ ਸਾਢੀ ਹੋਣ ਕਿਉਂ ਬਚਨੀ ਤਾਂ ਇਹ ਨਹੀਂ ਇੱਕ ਸੀਟ ਵੀ ਨਹੀਂ ਆਉਂਦੀ ਲੱਗਦੀ ਉਹਨਾਂ ਨੂੰ ਲੱਗਦਾ ਵੀ ਇਕੱਠੇ ਹੋ ਜਾਈਏ ਤਾਂ ਸ਼ਾਇਦ ਕੋਈ ਇੱਕ ਅਧੀ ਸੀਟ ਆ ਜਾਏ ਤੇ ਨਹੀਂ ਤਾਂ ਜਾਂਦਿਆ ਸਰ ਮੋਦੀ ਸਾਹਿਬ ਨੇ ਇਹਨਾਂ ਨੂੰ ਸਸਰੀ ਕੱਲ ਬੁਲਾ ਦੇਣੀ ਹੈ ਜਿਸ ਪ੍ਰਕਾਰ ਦਾ ਬੀਜੇਪੀ ਚ ਅੰਦਰਖਾਤੇ ਵਿਰੋਧ ਹੈ ਜਿਹੜਾ ਸੰਗਠਨ ਹੈ ਉਹ ਸਾਰੇ ਕਹਿ ਰਹੇ ਆ ਵੀ ਅਸੀਂ ਕਾਲੀ ਦਲ ਨਾਲ ਸਮਝੌਤਾ ਨਹੀਂ ਕਰਨਾ ਜਿੰਨੇ ਵੀ ਸੰਗਠਨ ਦੇ ਲੋਕ ਆ ਜਾਂ ਜਿਹੜੇ ਐਮਐਲਏ ਦੇ ਚੋਣ ਲੜੇ ਕੇਵਲ ਜਾਖੜ ਸਾਹਿਬ ਤੇ ਇੱਕ ਸਰਦਾਰ ਅਮਰਿੰਦਰ ਸਿੰਘ ਜੀ ਤੇ ਕਈ ਬੰਦੇ ਜਿਹੜੇ ਪਾਕਿਸਤਾਨ ਵਾਲੇ ਐ ਉਹ ਜੋਰ ਲਾ ਰਹੇ ਐ ਅਦਰਵਾਈਜ਼ ਜਿਹੜਾ ਪਿਓਰ ਬੀਜੇਪੀ ਵਾਲੇ ਬੰਦੇ ਸੀਗੇ ਉਹ ਤਾਂ ਇਸ ਕੱਲ ਤੋਂ ਦੁਖੀ ਨੇ ਸੋ ਇਹਨਾਂ ਦਾ ਜੋਰ ਲੱਗਿਆ ਪਿਆ ਵੀ ਕਿਤੇ ਨਾ ਕਿਤੇ ਸਾਡੀ ਧਾਲ ਗਲ ਜੂਗੀ ਕੀ ਰੈ ਕੀ ਦੇਣਾ ਜਾਉਂਗੇ ਜਿਹੜੇ ਤੁਹਾਡੇ ਨਾਲ ਟੁੱਟ ਕੇ ਜਿਸ ਤਰ੍ਹਾਂ ਗਏ ਬੀਜੇਪੀ ਚ ਸਾਡੇ ਨਾਲ ਤਾਂ ਜਿਹੜੇ ਟੁੱਟ ਕੇ ਗਏ ਸੀ ਉਹਦੇ ਹੀ ਆ ਗਏ ਜੀ ਉਹ ਵੀ ਜਾਖੜ ਸਾਹਿਬ ਉਹਨਾਂ ਨੂੰ ਆਪਦਾ ਵਾਸਤਾ ਦੇ ਕੇ ਕਿ ਮੈਂ ਤੁਹਾਨੂੰ ਮੰਤਰੀ ਬਣਾਇਆ ਮੈਂ ਰਾਹੁਲ ਜੀ ਨੂੰ ਕਿਹਾ ਗਮਰਾ ਕਰਕੇ ਲਿਆਗੇ ਸੀ ਉਥਾ ਸਾਰੇ ਦੇ ਸਾਰੇ ਸਾਡੇ ਨਾਲ ਆ ਗਏ ਹਜੇ ਤਾਂ ਹੋਰ ਆਉਣੇ ਬਾਕੀ ਐ ਤੁਸੀਂ ਦੇਖਿਓ ਹੁੰਦਾ ਕੀ ਐ ਬੀਜੇਪੀ ਦਾ ਵਿਰੋਧ ਅਜੇ ਹੋਇਆ ਨਹੀਂ ਇਹ ਟ੍ਰੇਲਰ ਐ ਹਜੇ ਤਾਂ ਹੋਏਗਾ ਥੈਂਕ ਯੂ